ਦੋ ਵਾਰ, ਦੂਜੀ ਵਾਰ ਫੇਰ ਆਹ ਵਾਰਦਾਤ ਹੋ ਗਈ ਵੀਰੇ। ਪਹਿਲਾਂ ਇੱਕ ਵਾਰ ਟਰਾਂਸਫਾਰਮ ਚੋਰੀ ਹੋ ਗਿਆ, ਇਹ ਫੇਰ ਰਖਾਇਆ ਪੈਸੇ ਪੂਸੇ ਇਕੱਠੇ ਕਰਕੇ, ਤੇ ਉਦੋਂ ਬਾਅਦ ਆ ਦੂਜੀ ਵਾਰ ਫੇਰ ਚੋਰੀ ਹੋ ਗਿਆ। ਇੱਕ ਭੋਰਾ ਸਾਹਿਬ ਕੋਲ ਹੋਇਆ ਸੀਗਾ, ਉਹ ਵੀ ਨਾਲ ਇਹਨਾਂ ਨੇ ਫੇਰ ਦੁਬਾਰਾ ਚੋਰੀ ਕਰ ਲਿਆ।
ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਵਾਂ, ਇਹ ਪਿੰਡ ਰਾਮਪੁਰ ਦੀਆਂ ਤਸਵੀਰਾਂ, ਜਿੱਥੇ ਪਹਿਲਾਂ ਤੁਸੀਂ ਤਸਵੀਰਾਂ ਦਿਖਾਈਆਂ ਸੀ ਕਿ ਜਿੱਥੇ ਖਣਿਜ ਦੀਆਂ। ਸੋ ਆ ਜਿਹੜੀ ਟ੍ਰਾਂਸਫਰ ਚੋਰੀ ਹੋਇਆ, ਇਸ ਮੌਕੇ ਤੇ ਪਹੁੰਚਿਆ। ਸਰ, ਕੀ ਨਾਮ ਹੈ ਸਰ, ਕਿਹੜੀ ਜਗ੍ਹਾ ਤੇ ਇਹ ਜਿਹੜਾ ਹੋਇਆ?
ਸਰ, ਮੇਰਾ ਨਾਮ ਹੈਗਾ ਹਰਪ੍ਰੀਤ ਸਿੰਘ, ਇਹ ਰਾਮਪੁਰ ਪਿੰਡ ਹੈ ਜੀ ਦੋਰਾਹੇ ਦੇ ਕੋਲ। ਅੱਗੇ ਵੀ ਦੋ ਵਾਰ, ਦੂਜੀ ਵਾਰ ਫੇਰ ਆਹ ਵਾਰਦਾਤ ਹੋ ਗਈ ਵੀਰੇ। ਪਹਿਲਾਂ ਇੱਕ ਵਾਰ ਟਰਾਂਸਫਾਰਮ ਚੋਰੀ ਹੋ ਗਿਆ, ਇਹ ਫੇਰ ਰਖਾਇਆ ਪੈਸੇ ਪੂਸੇ ਇਕੱਠੇ ਕਰਕੇ, ਤੇ ਉਦੋਂ ਬਾਅਦ ਆ ਦੂਜੀ ਵਾਰ ਫੇਰ ਚੋਰੀ ਹੋ ਗਿਆ। ਇੱਕ ਭੋਰਾ ਸਾਹਿਬ ਕੋਲ ਹੋਇਆ ਸੀਗਾ, ਉਹ ਵੀ ਨਾਲ ਇਹਨਾਂ ਨੇ ਫੇਰ ਦੁਬਾਰਾ ਚੋਰੀ ਕਰ ਲਿਆ। ਉਦੋਂ ਬਾਅਦ ਮੋਟਰਾਂ ਦੇ ਵਿੱਚੋਂ ਕਾਫੀ ਸਮਾਨ ਇਹਨਾਂ ਨੇ ਚੱਕ ਕੇ, ਜਿੱਦਾਂ ਕਹੀਆਂ ਹੋ ਗਈਆਂ, ਤਾਰਾਂ ਵੱਢ ਕੇ ਲੈ ਗਏ, ਤੇ ਹੋਰ ਜਿਹੜਾ ਸਮਾਨ ਪਿਆ ਸੀ ਮੋਟਰਾਂ 'ਚ ਉਹ ਸਾਰਾ ਲੈ ਗਏ ਜੀ ਚੱਕ ਕੇ। ਤੇ ਇਹ ਗੱਲ ਆ ਵੀ ਅਸੀਂ ਬਹੁਤ ਦੁਖੀ ਹੋਏ ਪਏ ਆ ਹੁਣ ਇਹ ਚੀਜ਼ ਤੋਂ। ਨਾ ਕੋਈ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਕਰ ਰਿਹਾ ਜੀ। ਗੱਲ ਤਾਂ ਇਹ ਆ ਵੀਰੇ, ਹੁਣ ਅਸੀਂ ਵਾਰ-ਵਾਰ ਪੈਸੇ ਖਰਚ ਕਰਕੇ ਦੁਖੀ ਹੋਏ ਪਏ ਆ। ਸਾਡਾ ਜਿਹੜਾ ਫਸਲਾਂ ਨੇ ਉਹ ਸੁੱਕ ਰਹੀਆਂ ਨੇ, ਪਾਣੀ ਤੋਂ ਅਸੀਂ ਔਖੇ ਹੋਏ ਪਏ ਆ। ਸਾਡੇ ਬਰਸੀਮ ਨੇ, ਡੰਗਰਾਂ ਦਾ ਚਾਰਾ ਉਹ ਸਾਰਾ ਮਤਲਬ ਸੁੱਕਿਆ ਪਿਆ ਜੀ, ਡੰਗਰ ਔਖੇ ਹੋਏ ਪਏ ਆ ਅਸੀਂ ਨੀਰੇ ਚਾਰੇ ਤੋਂ। ਗੱਲ ਤਾਂ ਇਹ ਆ ਵੀਰੇ, ਹੁਣ ਜੋ ਵੀ ਸਾਡੇ ਕੋਈ ਹੱਥ ਲੱਗ ਗਿਆ ਚੋਰ ਜਾਂ ਜੋ ਵੀ ਜਿਹੜਾ ਇਹ ਕੰਮ ਕਰਦੇ ਨੇ, ਇਹਨਾਂ ਦੀਆਂ ਅਸੀਂ ਲੱਤਾਂ ਬਾਹਾਂ ਜਾਂ ਕੁਝ ਵੀ ਆ ਜੋ ਸਾਤੋਂ ਕਾਰਵਾਈ ਅਸੀਂ ਆਪ ਕਰਾਂਗੇ। ਹੁਣ ਇੰਨੇ ਕੁ ਅਸੀਂ ਦੁਖੀ ਹੋਏ ਪਏ ਆ ਵੀ ਗੱਲ ਛੱਡ ਦਿਓ।
ਪਹਿਲਾਂ ਵੀ ਹੋਇਆ ਚੋਰੀ ਜੀ?
ਹਾਂਜੀ ਵੀਰੇ, ਪਹਿਲਾਂ ਵੀ ਇੱਕ ਵਾਰ ਹੋਇਆ ਤੇ ਆਹ 10-12 ਦਿਨਾਂ ਦੇ ਬਾਅਦ ਆ ਦੂਜੀ ਵਾਰ ਫੇਰ ਚੋਰੀ ਹੋਇਆ।
15 ਦਿਨ ਚ ਦੁਬਾਰੇ ਹੋ ਗਿਆ।
ਹਜੇ ਰਖਾਏ ਨੂੰ 5-7 ਦਿਨ ਹੋਏ ਸੀਗੇ ਜੀ। ਹੁਣ ਗੱਲ ਤਾਂ ਇਹ ਆ ਵੀਰੇ, ਜਿੱਦਾਂ ਕਹਿ ਦਈਏ ਅਸੀਂ ਆਪਣੀ ਫਸਲ ਨੂੰ ਪਾਣੀ ਲਾਉਣਾ, ਸਾਡਾ ਜਿਹੜਾ ਡੰਗਰਾਂ ਦਾ ਇੰਨਾ ਕੁ ਔਖਾ ਹੋ ਰਿਹਾ ਨੀਰੇ ਕੰਨੀਓ ਵੀ ਸਾਡਾ ਸਾਰਾ ਹਰਾ ਨੀਰਾ, ਕਣਕ ਜੋ ਵੀ ਅਸੀਂ ਪਾਣੀ ਲਾਉਣਾ ਸੀ, ਸਾਰਾ ਸਾਡਾ ਭੁੱਜ ਰਿਹਾ ਵਾ ਜੀ।
ਪਹਿਲਾਂ ਪ੍ਰਸ਼ਾਸਨ ਕੋਲ ਵੀ ਅਪੀਲ ਕੀਤੀ ਕੋਈ ਮੈਸੇਜ ਵਗੈਰਾ ਪਹੁੰਚਾਇਆ?
ਹਾਂਜੀ।
ਰਿਪੋਰਟ ਲਿਖਾਈ ਆ?
ਹਾਂਜੀ, ਰਿਪੋਰਟ ਲਿਖਾਈ ਹੈ ਜੀ ਅਸੀਂ, ਪਰ ਕੋਈ ਕਾਰਵਾਈ ਨਹੀਂ ਹੋ ਰਹੀ।
ਕੋਈ ਕਾਰਵਾਈ ਨਹੀਂ ਹੋਈ ਉਹਨਾਂ ਵੱਲੋਂ?
ਕੋਈ ਕਾਰਵਾਈ ਨਹੀਂ ਹੋਈ ਜੀ।
ਕਿਸੇ ਨੇ ਆ ਕੇ ਮੌਕਾ ਦੇਖਿਆ ਜੀ?
ਨਹੀਂ, ਕਿਸੇ ਨੇ ਨਹੀਂ ਦੇਖਿਆ ਜੀ ਮੌਕਾ ਆ ਕੇ।
ਤੇ ਕੀ ਅਪੀਲ ਕਰਦੇ ਹੋ ਜੀ ਫਿਰ ਹੁਣ ਪ੍ਰਸ਼ਾਸਨ ਨੂੰ?
ਅਸੀਂ ਇਹੀ ਅਪੀਲ ਕਰਦੇ ਹਾਂ ਜੀ ਵੀ ਇਹ ਜੋ ਚੋਰ ਨੇ ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਨਹੀਂ ਅਸੀਂ ਦੁਖੀ ਹੋ ਗਏ, ਜੋ ਵੀ ਸਾਡੇ ਇੱਥੇ ਮਤਲਬ ਅੜਿੱਕੇ ਆ ਗਿਆ, ਅਸੀਂ ਆਪਦੀ ਬਣਦੀ ਕਾਰਵਾਈ ਕਰਾਂਗੇ, ਚਾਹੇ ਜੋ ਮਰਜ਼ੀ ਹੋਵੇ।
ਕੋਈ ਆਸ-ਪਾਸ ਕੈਮਰਾ ਵਗੈਰਾ ਲੱਗਿਆ ਹੋਵੇ, ਕਿਸੇ ਫੋਟੋ ਵਗੈਰਾ ਆਈ ਹੋਵੇ?
ਨਹੀਂ ਵੀਰੇ, ਮੋਟਰਾਂ ਤੇ ਗੱਲ ਤਾਂ ਇਹ ਆ ਨਾ, ਹੁਣ ਮੋਟਰਾਂ ਤੇ ਆਪਾਂ ਕੈਮਰਾ ਇੱਥੇ ਕਿੱਥੇ ਲਾ ਦਈਏ ਜੀ? ਠੀਕ ਨਹੀਂ ਜੀ।
ਹੋਰ ਵੀ ਕੋਈ ਕਿਸੇ ਹੋਰ ਜਗ੍ਹਾ ਤੇ ਵੀ ਹੋਇਆ ਕਿ ਇਕੱਲੇ ਇਸ ਸਥਾਨ ਤੇ ਹੋਇਆ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਇੱਕ
ਪਿੰਡ ਵਿੱਚ ਪਰਲੇ ਪਾਸੇ ਹੋਇਆ ਚੋਰੀ।
ਹੂੰ।
ਕੋਠੇ ਦਾ ਵੀ ਦੱਸੋ, ਕੋਠੇ ਦਾ ਵੀ ਦੱਸ ਦਿਓ ਤੁਸੀਂ ਕਿਹੜਾ
ਆਓ ਜੀ।
ਪਿੰਡ ਦੇ ਵਿੱਚ ਪਰਲੇ ਪਾਸੇ ਕੋਈ 9 ਕੱਲ੍ਹ ਲੈਂਦੇ ਸੀ, ਉਹ 'ਤੇ ਆਇਆ ਸੀਗਾ, ਗਰੁੱਪ 'ਚ ਪਾਇਆ ਹੋਇਆ ਸੀਗਾ, ਉਹ ਵੀ ਚੋਰੀ ਕਰਕੇ ਲੈ ਗਏ ਨੇ।
ਹਾਂਜੀ।
ਇਹ ਦੂਜਾ ਹੱਲ ਹੈ, ਪਹਿਲਾਂ ਰੱਖਿਆ, ਨਵਾਂ ਰੱਖਿਆ, ਨਵਾਂ ਰੱਖਣ ਤੋਂ ਬਾਅਦ ਦੂਜਾ ਇਹ ਫੇਰ ਕੰਮ ਹੋ ਗਿਆ।
ਕੀ ਦੇਖਦੇ ਹੋ ਫਿਰ ਕਿੰਨਾ ਵੱਲੋਂ ਜਿਹੜੀ ਇਹ?
ਪ੍ਰਸ਼ਾਸਨ ਤੋਂ ਅਪੀਲ ਇਹੀ ਹੈ ਪ੍ਰਸ਼ਾਸਨ ਨੂੰ ਵੀ ਬਸ ਚੋਰਾਂ ਤੇ ਇਹਨਾਂ ਦੇ ਨੱਥ ਪਾਈ ਜਾਵੇ।
ਹੂੰ।
ਆ ਗਾਹਾਂ ਸਾਡੇ ਕਲੋਨੀਆਂ ਨੇ, ਕਲੋਨੀਆਂ ਦੇ ਕੋਲ ਆ ਭੈਂਸਾਂ ਵਾਲਾ ਫਾਰਮ ਆ, ਉਹਨਾਂ ਦੇ ਕੈਮਰੇ ਲੱਗੇ ਨੇ, ਉਹ ਚੈੱਕ ਕਰਾਏ ਜਾਣ। ਉਹਦੇ 'ਚ ਦੇਖਿਆ ਜਾਵੇ ਵੀ ਰਾਤ ਨੂੰ ਕਿਹੜੀ ਗੱਡੀ ਆਈ ਆ, ਕੀ ਆਇਆ ਕੀ ਨਹੀਂ ਆਇਆ।
ਕੀ ਲੱਗਦਾ ਵੀ ਕਿਹਨਾਂ ਵੱਲੋਂ ਜਿਹੜੀ ਇਹ ਮਤਲਬ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਹੈ?
ਮੈਂ ਇਹ ਹੁਣ ਸ਼ੱਕ ਤਾਂ ਕਿਸੇ ਤੇ ਨਹੀਂ ਕੀਤਾ ਜਾਂਦਾ, ਚੋਰ ਖਬਰਾਂ ਕਿਹੜੇ ਨੇ ਕਿਹੜੇ ਨਹੀਂ ਹੈਗੇ, ਇਹ ਤਾਂ ਪ੍ਰਸ਼ਾਸਨ ਨੇ ਕਰ ਸਕਦਾ ਜੋ ਕੁਛ ਕਰ ਸਕਦਾ।
ਆਹ ਡੰਡਾ ਪਿਆ ਬਾਈ, ਆ ਡੰਡਾ ਦਿਖਾ ਬਾਈ, ਆ ਡੰਡਾ ਵਿੱਚ ਆ ਦਿਖਾ ਲਾ, ਆਹ ਡੰਡੇ ਨਾਲ ਫਿਊਜ਼ ਤੋੜਦੇ ਨੇ ਸਾਲੇ।
ਹੁਣ ਜੱਟ ਭਾਈ ਵੀ ਕਿਹੜੇ ਦੋ ਜਾਣੇ ਕਿਹੜੇ ਆਉਣਗੇ ਵੀ ਇੱਥੇ ਰਾਤ ਨੂੰ ਮੋਟਰ ਤੇ ਗੇੜਾ ਕਿਹੜਾ ਮਾਰੂਗਾ? ਇੱਕ ਦੋ ਦਾ ਕੰਮ ਹੈ ਨਹੀਂ, ਇੱਕ ਦੋ ਆਊਗਾ ਕੋਈ ਤਾਂ ਉਹਨਾਂ ਤੇ ਭਾਰੀ ਪਊ ਕੋਈ।
ਹੂੰ।
ਜ਼ਿਮੀਂਦਾਰ ਕੱਖ ਨਹੀਂ ਕਰ ਸਕਦਾ, ਠੀਕ ਆ ਕਿ ਨਹੀਂ?
ਹੂੰ।
ਇਹ ਪ੍ਰਸ਼ਾਸਨ ਨੂੰ ਉੱਤਾ ਚੱਕਣਾ ਚਾਹੀਦਾ ਵੀ ਜਿਹੜੇ ਚੋਰ ਨੇ ਉਹਨਾਂ ਨੂੰ ਨੱਥ ਪਾਈ ਜਾਵੇ। ਕੌਣ ਨੇ, ਕਿੱਥੇ ਵਿਕਦਾ, ਅਕਸਰ ਨੂੰ ਕਿਤੇ ਵਿਕਦਾ ਤਾਂ ਹੈ ਨਾ ਸਮਾਨ ਇਹ। ਉਹ ਫੈਕਟਰੀ ਜਿੱਥੇ ਵੀ ਹੈਗੀ ਹੈ, ਜਿੱਥੇ ਤੇਲ ਵਿਕਦਾ, ਇਹਦਾ ਸਮਾਨ ਵਿਕਦਾ, ਉਹਨਾਂ ਨੂੰ ਦੇਖਿਆ ਜਾਵੇ ਵੀ ਹਾਂ ਸਮਾਨ ਕਿੱਥੋਂ ਆਇਆ, ਕਿਵੇਂ ਆਇਆ।
ਹੂੰ।
ਇਹ ਆਖਰ ਨੂੰ ਵਿਕਦਾ ਹੀ, ਇਹ ਵਿਕਦਾ ਹੀ ਹੈ, ਕੋਈ ਆਪਦੇ ਕੋਲ ਖਾਣ ਨੂੰ ਤਾਂ ਲੈ ਕੇ ਨਹੀਂ ਜਾਂਦਾ। ਆਹ ਕੰਮ ਹੁੰਦੇ ਨੇ, ਦੱਸੋ ਅਸੀਂ ਕਿੱਧਰ ਨੂੰ ਜਾਈਏ?
ਜਿਹੜੇ ਟਰਾਂਸਫਾਰਮਰ ਰਿਪੇਅਰ ਕਰਦੇ ਨੇ ਉਹ ਉਹਨਾਂ ਕੋਲ ਹੀ ਵਿਕਦਾ ਸਮਾਨ ਇਹ। ਜਿਹੜੇ ਟਰਾਂਸਫਾਰਮਰ ਰਿਪੇਅਰ ਕਰਦੇ ਨੇ ਬਾਈ, ਉਹਨਾਂ ਕੋਲ ਹੀ ਵਿਕਦਾ ਸਮਾਨ ਇਹ। ਜਦ ਇਹ ਖੋਲ੍ਹਣ ਆਉਂਦੇ ਨੇ, ਇਹੋ ਜਿਹਾ ਇੱਕ ਡੰਡਾ ਲੱਭਦੇ ਨੇ ਨੇੜੇ ਆ ਕੇ ਜਿਹਦੇ ਨਾਲ ਫਿਊਜ਼ ਤੋੜ ਤਾਹਾਂ ਵਾਲੇ ਸੋਚਾ ਤੇ ਨਹੀਂ ਕੱਢਦੇ, ਆ ਡੰਡੇ ਨਾਲ ਫਿਊਜ਼ ਤੋੜਦੇ ਨੇ ਇਹ। ਤੇ
ਹੋਰ ਵੀ ਜਿਹੜੇ ਪਿੰਡ ਵਾਸੀ ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ ਸਰ?
ਇਹਦੀ ਵੀ ਛੱਤ ਲਾਹ ਕੇ ਲੈ ਗਏ ਨੇ।
ਵੀਰੇ ਸਾਡੇ ਤਾਂ ਟਾਕੀਆਂ ਵੀ ਲੈ ਕੇ, ਮੋਟਰਾਂ ਵੀ ਲਾ ਕੇ ਤੇ ਕੋਠੇ ਦੀ ਛੱਤ ਤੇ ਟੀਆਰਨਾ ਲਾ ਕੇ ਉਹ ਵੀ ਲੈ ਗਏ ਨੇ। ਦੇਖੋ ਵੀਰੇ, ਜੋ ਬਣਦੀ ਕਾਰਵਾਈ ਕਰੋ, ਨਹੀਂ ਫਿਰ ਅਸੀਂ ਆਪਦੀ ਕਾਰਵਾਈ ਕਰਾਂਗੇ। ਫਿਰ ਤੂੰ ਪ੍ਰਸ਼ਾਸਨ ਨਹੀਂ ਭੱਜਣਾ, ਤੁਸੀਂ ਆਹ ਕੰਮ ਨਹੀਂ ਸੀ ਕਰਨਾ, ਆਹ ਕੰਮ ਨਹੀਂ ਸੀ ਕਰਨਾ, ਅਸੀਂ ਤਾਂ ਲੱਤ ਬਾਂਹ ਤੋੜਨੀ ਆ। ਪਹਿਲਾਂ ਪਿੱਛੇ ਪੂਨੀਆ ਪਿੰਡ ਵੀ ਆ, ਉਹਨਾਂ ਨੇ ਦੋ ਬੰਦੇ ਫੜੇ ਨੇ, ਉਹਨਾਂ ਦੀ ਲੱਤਾਂ ਤੋੜਤੀਆਂ, ਮੁੜ ਕੇ ਉਹਨਾਂ ਦੇ ਕੋਈ ਕਾਰਵਾਈ ਨਹੀਂ ਹੋਈ। ਹਾਂ ਜੀ, ਅਸੀਂ ਵੀ ਫਿਰ ਸਾਨੂੰ ਵੀ ਇਹੀ ਕੰਮ ਕਰਨਾ ਪੈਣਾ ਜੀ, ਇਹੀ ਕੰਮ ਕਰਾਂਗੇ।
ਹੂੰ।
ਹੁਣ ਰਾਤ ਨੂੰ ਅਸੀਂ ਜੇ ਲਾ ਲਿਆ ਪਹਿਰਾ ਫਿਰ
ਕੀ ਕੀ ਸਮਾਨ ਚੋਰੀ ਹੋਇਆ ਟ੍ਰਾਂਸਫਰ ਨਾਲ?
ਮੇਰਾ ਵੀਰੇ ਟਾਕੀ ਲੈ ਕੇ, ਇੱਕ ਛੱਤ ਲੈ ਕੇ ਮੇਰੀ ਕੋਠੇ ਦੀ ਲਾ ਕੇ।
ਜੀ। ਹੂੰ।
ਹਾਂ ਜੀ, ਟੀਆਰਨਾ ਸੀਗੀਆਂ ਜੀ, ਆਹੀ ਆ ਹੁਣੇ ਹੋਈਆਂ ਨੇ ਜੀ,
ਕਦੋਂ ਦੀ ਗੱਲ ਹੈ ਜੀ?
ਟਰਾਂਸਫਾਰਮਰ ਦੇ ਨਾਲ ਹੀ।
ਟਰਾਂਸਫਾਰਮ ਦੇ ਨਾਲ ਹੈ ਜੀ।
ਹੂੰ।
ਹਾਂ ਜੀ।
ਰਾਤ ਦੇ ਵਿੱਚ ਹੋਈਆਂ ਨੇ ਵੀਰੇ ਚੋਰੀਆਂ।
ਸੋ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਦਵਾਂ ਜਿਹੜੀਆਂ ਪਿੰਡ ਰਾਮਪੁਰ ਦੀਆਂ, ਜੋ ਕਿ ਕਿਸਾਨ ਜਿਹੜੇ ਇੱਥੇ ਖੜੇ ਨੇ, ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਦਿਖਾ ਦੇਵਾਂ ਕਿ ਜਿਹੜੇ ਵੀ ਟ੍ਰਾਂਸਫਰ ਜਿਹੜੇ ਚੋਰੀ ਕੀਤੇ ਗਏ ਨੇ। ਸੋ ਬੀਤੀ ਰਾਤ ਕਾਫੀ ਜਿਹੜੇ ਲੋਕ ਪਰੇਸ਼ਾਨ ਨੇ, ਕਾਫੀ ਦਿਨਾਂ ਤੋਂ ਜਿਹੜੀ ਇਹ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ। ਪ੍ਰਸ਼ਾਸਨ ਕੋਲ ਵੀ ਅਪੀਲ ਕੀਤੀ ਹੈ, ਪ੍ਰਸ਼ਾਸਨ ਵਗੈਰਾ ਕੋਈ ਆਇਆ ਨਹੀਂ ਮੌਕੇ ਤੇ ਕਿਸ ਤਰ੍ਹਾਂ ਦਾ?
ਨਹੀਂ ਜੀ, ਹਾਲ ਫਿਲਹਾਲ ਤਾਂ ਕੋਈ ਨਹੀਂ ਆਇਆ। ਜੇ ਉਹਨਾਂ ਕੋਲ ਰਿਪੋਰਟ ਮੇਰੇ ਖਿਆਲ ਲਿਖਾਤੀ ਕਿ ਨਹੀਂ?
ਪਹਿਲਾਂ ਲਿਖਾਈ ਸੀ, ਪਹਿਲਾਂ ਵੀ ਨਹੀਂ ਆਇਆ ਕੋਈ।
ਪਹਿਲਾਂ ਲਿਖਾਈ।
ਪਹਿਲਾਂ ਦੀ ਲਿਖਾਈ ਆ, ਪਹਿਲਾਂ ਵਾਲਾ ਵੀ ਕੋਈ ਨਹੀਂ ਆਇਆ ਹੈਗਾ, ਉਹਦਾ ਵੀ ਜਵਾਬ ਕੁਛ ਨਹੀਂ ਮਿਲਿਆ, ਮਿਲਣਾ ਚਾਹੀਦਾ।